Ludhiana ਦੇ ਪੰਜਾਬੀ ਭਵਨ ਵਿਖੇ ਪੰਜਾਬੀ ਲੇਖਕ ਕਲਾਕਾਰ ਸੁਸਾਇਟੀ ਦੇ ਵੱਲੋਂ ਪਹਿਲਾ ਸਨਮਾਨ ਸਮਾਰੋਹ ਤੇ ਕਵੀ ਦਰਬਾਰ ਇੰਜ ਜੇਸੀਬੀ ਕੋਚਰ ਯਾਦਗਾਰੀ ਪੁਰਸਕਾਰ, ਕਵੀ ਦਰਬਾਰ ਇੰਜੀਨੀਅਰ ਜੇਬੀ ਸਿੰਘ ਕੋਚਰ ਯਾਦਗਾਰੀ ਪੁਰਸਕਾਰ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਭਰ ਦੇ ਕਵੀਆਂ ਨੇ ਸ਼ਿਰਕਤ ਕੀਤੀ ਹੈ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅੱਜਕੱਲ੍ਹ ਦੇ ਯੁੱਗ ਦੇ ਵਿੱਚ ਯੁਵਾ ਪੀੜ੍ਹੀ ਅਤੇ ਨਵੇਂ-ਨਵੇਂ ਕਲਾਕਾਰ ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਨੇ, ਜਿਨ੍ਹਾਂ ਨੂੰ ਅਸੀਂ ਇਹਨਾਂ ਕਵੀ ਦਰਬਾਰ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਪੁਰਾਣੇ ਕਲਾਕਾਰਾਂ ਨੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੈ ਤੇ ਅੱਜ ਸਾਨੂੰ ਸਭ ਨੂੰ ਜੇਬੀ ਕੋਚਰ ਮਹਾਨ ਕਵੀ ਦੇ ਦਿਖਾਏ ਹੋਏ ਰਸਤਿਆਂ ਤੇ ਚੱਲਣਾ ਚਾਹੀਦਾ ਹੈ। Ludhiana Live ਦੇ ਲਈ ਟਿੰਕਾ ਛੱਟ ਦੀ ਰਿਪੋਰਟ।
ਡਾਕਟਰ ਅਮਨਦੀਪ ਸਿੰਘ ਗਰੋਵਰ ਹੈ ਤੇ ਮੇਰੇ ਸਹੁਰਾ ਸਾਹਿਬ ਸੀ ਇੰਜੀਨੀਅਰ ਜੇਬੀ ਸਿੰਘ ਕੋਚਰ, ਉਹਨਾਂ ਦੀ ਯਾਦ ਵਿੱਚ ਅੱਜ ਸਮਾਗਮ ਰੱਖਿਆ ਗਿਆ ਤਾਂ ਕਿ ਜਿਹੜਾ ਉਹਨਾਂ ਦਾ ਇੱਕ ਜਿਹੜਾ ਸਮਾਜ ਸੇਵਾ ਉਹ ਕਰਦੇ ਸੀ ਕਿ ਉਹਨੂੰ ਅੱਗੇ ਚਲਾਇਆ ਜਾ ਸਕੇ, ਜਿਹੜੇ ਨਵੀਂ ਪੁੰਗਰਦੀਆਂ ਜਿਹੜੀ ਕਲਮਾਂ ਨੇ ਉਹਨਾਂ ਨੂੰ ਅਸੀਂ ਹੋਰ ਮੌਕਾ ਦੇ ਸਕੀਏ ਤੇ ਜਿਹੜਾ ਆਪਣਾ ਪੰਜਾਬੀਅਤ ਹੈ ਇਹਨੂੰ ਹੋਰ ਅੱਗੇ ਵਧਾ ਸਕੀਏ।
ਤੇ ਅੱਜ ਕੱਲ੍ਹ ਦੇ ਜਿਹੜੇ ਮਤਲਬ ਨਵੀਂ ਜਨਰੇਸ਼ਨ ਹੈ ਜਾਂ ਯੂਥ ਹੈ ਜਾਂ ਸਿੰਗਰ ਲੋਕ ਨੇ ਜਿਹੜੇ ਜ਼ਿਆਦਾ ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਨੇ, ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ?
ਜਨਰੇਸ਼ਨ ਜਿਹੜੀ ਆਈ ਹੈ, ਉਹ ਜ਼ਿਆਦਾਤਰ ਪ੍ਰਮੋਟ ਕਰਦੇ ਨੇ ਹਥਿਆਰ ਹਥਿਊਰ।
ਨਹੀਂ, ਅੱਜ ਕੱਲ੍ਹ ਦੋਨੋਂ ਪਾਸੇ ਮਤਲਬ ਜਿਹੜਾ ਕਲਚਰ ਹੈ ਉਹਨੂੰ ਥੋੜ੍ਹਾ ਜਿਹਾ ਰਿਵਰਸ ਵੀ ਹੋ ਰਿਹਾ।
ਜੀ।
ਜਿਹੜੇ ਨਵੀਂ ਪੁੰਗ ਜਿਹੜਾ ਵਧੀਆ ਵੀ ਲਿਖ ਰਹੇ ਨੇ ਕਈ ਲੋਕ, ਉਹਨੂੰ ਵੀ ਲੋਕੀ ਸੁਣ ਸੁਣਨ ਵਾਲੇ ਵੀ ਚਾਹੀਦੇ ਆ।
ਜੀ।
ਤਾਂ ਆਪਾਂ ਜਿਹੜੇ ਜਿਹੜੇ ਸਰੋਤੇ ਆ ਉਹਨਾਂ ਨੂੰ ਕਹੀਏ ਜਿਹੜੇ ਵਧੀਆ ਲਿਖਦੇ ਆ ਉਹਨਾਂ ਨੂੰ ਸੁਣਨ।
ਫਿਰ ਵੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ? ਹੂੰ।
ਆਹ ਨਹੀਂ ਕਿ ਜਿਹੜਾ ਗਨ ਕਲਚਰ ਉਹ ਗਾਣਾ ਹਿੱਟ ਹੋ ਜਾਂਦਾ ਵਾ, ਇਸ ਕਰਕੇ ਫਿਰ ਲਿ- ਲਿਖਿਆ ਵੀ ਉੱਦਾਂ ਜਾਂਦਾ ਵਾ।
ਬਿਲਕੁਲ।
ਇਸ ਕਰਕੇ ਮੈਂ ਕਹਿਣਾ ਚਾਹਾਂਗਾ ਜਿਹੜੇ ਸਰੋਤੇ ਆ ਉਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਵਧੀਆ ਸੁਣਨ, ਤਾਂ ਕਿ ਜਿਹੜੇ ਵਧੀਆ ਲਿਖਣ ਵਾਲੇ ਨੇ ਉਹ ਵਧੀਆ ਲਿਖ ਕੇ ਲੈ ਕੇ ਆਉਣ ਸਾਡੇ ਵਾਸਤੇ।
ਇੱਥੇ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਇੱਥੇ ਬਹੁਤ ਵਧੀਆ ਲੱਗ ਜਿੱਦਾਂ ਅੱਜ ਆਪਾਂ ਤੁਸੀਂ ਵੀ ਸੁਣਿਆ ਹੋਣਾ ਕਿ ਬਹੁਤ ਜਿਹੜੇ ਨਵੇਂ ਨਵੇਂ ਕੰਮਾਂ ਸਾਨੂੰ ਮੌਕਾ ਦਿੱਤਾ ਤੇ ਬਹੁਤ ਵਧੀਆ ਵਧੀਆ ਉਹਨਾਂ ਨੇ ਬੋਲਿਆ।
ਜੀ।
ਤੇ ਕੀ ਕਹਿਣਾ ਚਾਹੁੰਦੇ, ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਆ?
ਇਸ ਰੈਗੂਲਰ ਹੋਣੇ ਚਾਹੀਦੇ ਆ ਤਾਂ ਕਿ ਇਹਨਾਂ ਨੂੰ ਵਧਾਵਾ ਮਿਲ ਸਕੇ, ਜਿਹੜੇ ਨਵੀਂ ਨਵੀਆਂ ਕਲਮਾਂ ਨੇ ਤੇ ਉਹ ਆਪਣਾ ਜਿਹੜਾ ਵਾ ਨਵਾਂ ਆਪਣੀ ਕਲਾ ਦਿਖਾ ਸਕਣ ਤੇ ਉਹ ਪੂਰਾ ਉਹਨਾਂ ਦਾ ਪ੍ਰਚਾਰ ਹੋ ਸਕੇ ਪੰਜਾਬੀਅਤ ਦਾ।
Thank thank you.
Thank you.
ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਅ, ਮੈਂ ਅੰਜੂ ਅਮਨਦੀਪ ਗਰੋਵਰ। ਅੱਜ ਜਿਹੜਾ ਇਹ ਪੁਰਸਕਾਰ ਹੈ, ਜਿਹੜਾ ਇਹ ਸਨਮਾਨ ਸਮਾਰੋਹ ਰੱਖਿਆ ਗਿਆ, ਉਹ ਇੰਜੀਨੀਅਰ ਜੇਬੀ ਸਿੰਘ ਕੋਚਰ ਜੀ ਦੀ ਯਾਦ 'ਚ ਰੱਖਿਆ ਗਿਆ, ਜੋ ਕਿ ਖੁਦ ਇੱਕ ਸਮਾਜ ਸੇਵੀ ਔਰ ਸਾਹਿਤ ਪ੍ਰੇਮੀ ਸੀ। ਔਰ ਉਹਨਾਂ ਦੀ ਜਿਹੜੀ ਅ, ਪਤਨੀ ਹੈ, ਜਿਹੜੀ ਮੇਰੀ ਮਦਰ, ਮੇਰੀ ਮਾਂ, ਮੇਰੀ ਜਨਨੀ ਹੈ, ਡਾਕਟਰ ਗੁਰਚਰਨ ਕੌਰ ਕੋਚਰ, ਉਹ ਸਟੇਟ ਤੇ ਨੈਸ਼ਨਲ ਅਵਾਰਡੀ ਨੇ, ਪੰਦਰਾਂ ਪੁਸਤਕਾਂ ਲਿਖ ਚੁੱਕੇ ਨੇ, ਸਾਹਿਤ ਮਾਂ ਬੋਲੀ ਦੀ ਝੋਲੀ ਪਾ ਚੁੱਕੇ ਨੇ। ਤੇ ਇਹ ਇਹ ਅਵਾਰਡ ਕਿਉਂਕਿ ਅੱਜ ਉਹ ਜਿਸ ਮੁਕਾਮ ਤੇ ਨੇ, ਉਹ ਆਪਣੇ ਪਤੀ ਕਰਕੇ, ਇੰਜੀਨੀਅਰ ਜੇਬੀ ਸਿੰਘ ਕੋਚਰ ਜੀ ਕਰਕੇ ਨੇ, ਇਸ ਲਈ ਉਹਨਾਂ ਨੇ ਉਹਨਾਂ ਦੀ ਯਾਦ 'ਚ ਕੋਚਰ ਪਰਿਵਾਰ ਵੱਲੋਂ ਇਹ ਸਨਮਾਨ ਸਮਾਰੋਹ ਰੱਖਿਆ। ਤੇ ਜਿਹੜਾ ਪਲੇਠਾ ਸਨਮਾਨ ਹੈ, ਇਹ ਡਾਕਟਰ ਫਕੀਰ ਚੰਦ ਸ਼ੁਕਲਾ ਜੀ ਨੂੰ ਅੱਜ ਦਿੱਤਾ ਗਿਆ।
ਤੇ ਮੈਡਮ, ਅੱਜ ਕੱਲ੍ਹ ਜਿਵੇਂ ਨਵੇਂ ਗੀਤਕਾਰ ਨੇ ਆ ਰਹੇ, ਜੋ ਪੰਜਾਬੀ ਕਲਚਰ ਨੂੰ ਜਿਹੜੇ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਜੀ, ਮੈਂ ਇਹੀ ਕਹੂੰਗੀ ਕਿ ਲਿਖੋ, ਗੀਤ ਲਿਖੋ, ਗਜ਼ਲਾਂ ਲਿਖੋ, ਸਾਹਿਤ ਨੂੰ ਪਿਆਰ ਕਰੋ, ਲੇਕਿਨ ਅੱਜ ਦੇ ਜਿਹੜਾ ਸਮਾਂ ਚੱਲ ਰਿਹਾ ਉਹਦੀ ਆਵਾਜ਼ ਬਣੋ। ਜਿਹੜੇ ਅਸੀਂ ਹਿੱਟ ਹੋਣ ਲਈ ਗਲਤ ਕਲਚਰ ਅਪਣਾ ਰਹੇ ਹਾਂ ਜਾਂ ਆ ਗਨ ਕਲਚਰ ਹੈ ਜਾਂ ਲੱਚਰਵਾਦ ਹੈ, ਇਹ ਨਹੀਂ ਹੋਣਾ ਚਾਹੀਦਾ ਸਾਡੇ ਗੀਤਾਂ ਗਜ਼ਲਾਂ 'ਚ। ਸਾਨੂੰ ਜਿਹੜੀ ਹੈ ਜਿਹੜੀ ਧਰਤੀ ਨਾਲ ਜੁੜ ਕੇ, ਆਪਣੀ ਮਾਂ ਬੋਲੀ ਦੀ ਜੜ੍ਹਾਂ ਨਾਲ ਜੁੜ ਕੇ, ਮਾਂ ਬੋਲੀ ਦੀ ਸੇਵਾ ਵਿੱਚ ਸੱਚੀ ਸੁੱਚੀ ਜਿਹੜੀ ਹੈ ਸਾਹਿਤ ਦਾ ਉਹ ਰਚੇਤ ਰਚਿਆ ਜਾਣਾ ਚਾਹੀਦਾ, ਵਧੀਆ ਸਾਹਿਤ ਰਚਿਆ ਜਾਣਾ ਚਾਹੀਦਾ। ਅੱਜ ਦੀ ਜ਼ਰੂਰਤਾਂ ਨੂੰ ਜਿਹੜਾ ਰੱਖ ਕੇ, ਜਿਵੇਂ ਅੱਜ ਦੇ ਜੋ ਹਾਲਾਤ ਨੇ, ਅੱਜ ਦੇ ਜਿਹੜੇ ਸਮਾਜਿਕ ਸਰੋਕਾਰ ਨੇ, ਉਹਨਾਂ ਤੇ ਲਿਖਿਆ ਜਾਣਾ ਬਹੁਤ ਜ਼ਰੂਰੀ ਹੈ। ਔਰ ਬਹੁਤ ਅੱਛਾ ਹੁੰਦਾ ਕਿ ਇਹੋ ਜਿਹੇ ਜਿਹੜੇ ਸਾਹਿਤਿਕ ਸਮਾਗਮ ਹੁੰਦੇ ਆ, ਜਿਨ੍ਹਾਂ 'ਚ ਨਵੇਂ ਜਿਹੜੇ ਕਵੀ ਨੇ, ਨਵੀਆਂ ਕਲਮਾਂ ਨੇ, ਉਹਨਾਂ ਨੂੰ ਜੋੜਿਆ ਜਾਂਦਾ। ਅੱਜ ਵੀ ਇੱਥੇ ਘੱਟੋ ਘੱਟ ਪੰਜਾਹ ਨਵੀਆਂ ਕਲਮਾਂ ਨੂੰ ਇਸ ਵਿੱਚ ਮੌਕਾ ਦਿੱਤਾ ਗਿਆ ਆਪਣੇ ਆਪਣੀ ਗੱਲ ਰੱਖਣ ਦਾ।